ਹਲਕਾ ਇੰਚਾਰਜ ਜਗਰੂਪ ਸਿੰਘ ਸੇਖਵਾਂ ਨੇ ਕਾਦੀਆਂ ਹਲਕੇ ਦੇ ਵੱਖ-ਵੱਖ ਸੜਕਾਂ ਦਾ ਉਦਘਾਟਨ ਕੀਤਾ। ਇਸ ਮੌਕੇ ਉਹਨਾਂ ਕਿਹਾ ਕਿ ਸੜਕਾਂ ਦੇ ਨਾਲ-ਨਾਲ ਨੌਜਵਾਨਾਂ ਲਈ ਖੇਡ ਸਟੇਡੀਅਮ ਬਣਵਾਉਣ ਦਾ ਕੰਮ ਵੀ ਜ਼ੋਰਾਂ 'ਚ ਚੱਲ ਰਿਹਾ ਹੈ। ਇਸੇ ਤਰ੍ਹਾਂ ਜਿਸ ਜਗ੍ਹਾ ਤੇ ਟਰਾਂਸਫਾਰਮਰ ਦੀ ਕਮੀ ਹੈ, ਉੱਥੇ ਟਰਾਂਸਫਾਰਮਰ ਵੀ ਲਗਾਏ ਜਾ ਰਹੇ ਹਨ। ਇੱਕ ਸਵਾਲ ਦੇ ਜਵਾਬ ਵਿੱਚ ਜਗਰੂਪ ਸਿੰਘ ਸੇਖਵਾਂ ਨੇ ਕਿਹਾ ਕਿ ਪ੍ਰਤਾਪ ਸਿੰਘ ਬਾਜਵਾ ਖੁਦ ਵੋਟ ਚੋਰੀ ਕਰਦੇ ਹਨ, ਉਹ ਦੂਜਿਆਂ ਤੇ ਦੋਸ਼ ਕਿੱਦਾਂ ਲਾ ਸਕਦੇ ਹਨ। ਇਸ ਮੌਕੇ ਪਾਕਿਸਤਾਨ ਵਿੱਚ ਅਹਿਮਦੀਆ ਮੁਸਲਿਮ ਜਮਾਤ ਦੀ ਇੱਕ ਮਜਲਿਸ ਦੇ ਵਿੱਚ ਹਮਲੇ ਦੀ ਨਿੰਦਾ ਕਰਦੇ ਹੋਏ ਜਗਰੂਪ ਸਿੰਘ ਸੇਖਵਾਂ ਨੇ ਅਫਸੋਸ ਦਾ ਇਜ਼ਹਾਰ ਕੀਤਾ।
ਉਹਨਾਂ ਦੀ ਅੱਜ ਰਿਪੇਅਰ ਦੇ ਜਿਹੜੇ ਆ ਕੰਮ ਦੇ ਸ਼ੁਰੂਆਤ ਕਰਾ ਕੇ, ਨੀਂਹ ਪੱਥਰ ਰੱਖ ਕੇ ਉਹਨਾਂ ਦੀ ਸ਼ੁਰੂਆਤ ਕਰਵਾਈ ਜਾ ਰਹੀ ਆ। ਸਭ ਤੋਂ ਪਹਿਲੀ ਤੇ ਜਿਹੜੀ ਅੱਜ ਅਸੀਂ ਹੁਣ ਇੱਥੋਂ ਸ਼ੁਰੂਆਤ ਕਰਵਾਈ ਆ, ਜਿਹੜੀ ਅ, ਇੱਥੋਂ ਕਾਦੀਆਂ ਸ਼ਹਿਰ ਤੋਂ ਜਿਹੜੀ ਆ ਅ, ਸਿਵਲ ਹਸਪਤਾਲ ਤੱਕ ਦੀ ਰੋਡ ਆ, ਜਿਹਦੀ ਬਹੁਤ ਖਸਤਾ ਹਾਲਤ ਹੈ ਔਰ ਬੜੇ ਲੰਬੇ ਸਮੇਂ ਤੋਂ ਮੰਗ ਸੀਗੀ, ਇਹਦਾ ਨੀਂਹ ਪੱਥਰ ਰੱਖਿਆ ਗਿਆ। ਫਿਰ ਜਿਹੜੀਆਂ ਬਾਕੀ ਸੜਕਾਂ ਨੇ, ਉਹ ਮੈਂ ਸਾਰੀਆਂ ਤੁਹਾਨੂੰ ਵੇਰਵੇ ਸਮੇਤ ਦੱਸ ਰਿਹਾ ਕਿ ਕਾਦੀਆਂ ਤੋਂ ਜਿਹੜੀ ਬੁੱਟਰ ਕਲਾਂ ਰੋਡ ਆ, ਤਕਰੀਬਨ ਅ, ਫ- ਚਾਰ ਪੁਆਇੰਟ ਛਿਆਸੀ ਕਿਲੋਮੀਟਰ ਹੈ, ਤਰਾਨਵੇਂ ਲੱਖ ਦੀ ਲਾਗਤ ਨਾਲ ਅੱਜ ਇਹਦਾ ਰੱਖਿਆ ਗਿਆ। ਫਿਰ ਕ- ਕਾਦੀਆਂ ਬਸਰਾਵਾਂ ਰੋਡ ਤੋਂ ਜਿਹੜੀ ਬੋੜੀ ਸਾਹਿਬ ਗੁਰਦੁਆਰਾ ਸਾਹਿਬ ਦੀ ਰੋਡ ਹੈ, ਤਕਰੀਬਨ ਤਿੰਨ ਕਿਲੋਮੀਟਰ, ਪੰਤਾਲੀ ਲੱਖ ਰੁਪਇਆ ਉਹਦੀ ਰਿਪੇਅਰ ਤੇ ਖਰਚ ਹੋਣਾ ਜੀ। ਫਿਰ ਕੋਟ ਟੋਡਰਮਲ ਦੀ ਜਿਹੜੀ ਫਿਰਨੀ ਆ ਪਿੰਡ ਦੀ, ਤਕਰੀਬਨ ਇੱਕ ਕਿਲੋਮੀਟਰ, ਉਹਦੇ ਤੇ ਅਠਾਰਾਂ ਲੱਖ ਰੁਪਇਆ ਲਗਭਗ ਖਰਚਾ ਆਉਣਾ ਜੀ। ਫਿਰ ਇਹ ਵੱਡੀ ਸੜਕ ਹੈ ਨਿਮਾਣਾ ਅ, ਪਿੰਡ ਨਿਮਾਣੇ ਤੋਂ ਭਿੱਟੇਵੱਡ, ਇਹ ਵੀ ਇੱਕ ਕਿਲੋਮੀਟਰ ਲੈਂਥ ਆ ਔਰ ਤਕਰੀਬਨ ਪੰਜ ਆਪਣਾ ਪੰਦਰਾਂ ਲੱਖ ਰੁਪਇਆ ਜਿਹੜਾ ਵਾ ਇਹਦੇ ਤੇ ਖਰਚ ਆਉਣਾ ਵਾ। ਸੋ ਅੱਜ ਜਿਹੜੀਆਂ ਨੇ ਇਹ ਪੰਜ ਸੜਕਾਂ ਦੇ ਜਿਹੜੇ ਆ ਸਪੈਸ਼ਲ ਰਿਪੇਅਰ ਦੇ ਕੰਮ ਸ਼ੁਰੂ ਹੋਣੇ ਨੇ ਔਰ ਇਹ ਕੱਲੀ ਰਿਪੇਅਰ ਨਹੀਂ, ਨਾਲ ਪੰਜ ਸਾਲ ਦਾ, ਛੇ ਸਾਲ ਦਾ ਮੇਨਟੇਨੈਂਸ ਦਾ ਵੀ ਕੰਟਰੈਕਟ ਜਿਹੜਾ ਉਹ ਸਰਕਾਰ ਨੇ ਕੀਤਾ। ਵੀਹ ਪਰਸੈਂਟ ਪੇਮੈਂਟ ਜਿਹੜੀ ਆ ਉਹ ਠੇਕੇਦਾਰ ਦੀ ਰਿਜ਼ਰਵ ਰੱਖੀ ਜਾਏਗੀ, ਤਾਂ ਕਿ ਜੇ ਕੋਈ ਰੋਡ ਇਹਨਾਂ ਛੇ ਸਾਲਾਂ ਦੇ ਵਿੱਚ ਟੁੱਟਦੀ ਆ, ਡੈਮੇਜ ਹੁੰਦੀ ਆ, ਤੇ ਉਹਦੀ ਰਿਪੇਅਰ ਕਰਕੇ ਦੇਣੀ ਜਿਹੜੀ ਆ ਉਹ ਠੇਕੇਦਾਰ ਦੀ ਲਾਇਬਿਲਟੀ ਹੋਏਗੀ। ਸੋ ਬੜੇ ਵਧੀਆ ਢੰਗ ਨਾਲ ਵਿਧਾਨ ਸਭਾ ਹਲਕਾ ਕਾਦੀਆਂ ਦੇ ਵਿੱਚ ਤਕਰੀਬਨ ਸੌ ਕਰੋੜ ਤੋਂ ਵੱਧ ਦੇ ਜਿਹੜੇ ਆ ਰਿਪੇਅਰ ਦੇ ਕੰਮ ਆਏ ਨੇ, ਕਿਉਂਕਿ ਪਿਛਲੇ ਬਾਰਾਂ ਸਾਲ ਤੋਂ ਸਾਡੇ ਕਾਦੀਆਂ ਹਲਕੇ ਦੀ ਇੱਕ ਵੀ ਸੜਕ ਰਿਪੇਅਰ ਨਹੀਂ ਸੀ ਹੋਈ, ਬਹੁਤ ਖਸਤਾ ਹਾਲਤ 'ਚ ਸਨ। ਸੋ ਮੈਂ ਬਾਰ-ਬਾਰ ਸੀਐਮ ਸਾਹਿਬ ਨੂੰ ਬੇਨਤੀ ਕੀਤੀ, ਈਟੀਓ ਸਾਹਿਬ ਨੂੰ ਬੇਨਤੀ ਕੀਤੀਆਂ ਔਰ ਅ, ਮੰਡੀ ਬੋਰਡ ਦੇ ਸਾਡੇ ਬਰਸਟ ਸਾਹਿਬ ਨੂੰ ਬੇਨਤੀਆਂ ਕੀਤੀਆਂ। ਸੋ ਮੈਨੂੰ ਖੁਸ਼ੀ ਆ ਕਿ ਸਾਡੇ ਹਲਕੇ ਦੀਆਂ ਲਗਭਗ ਸਾਰੀਆਂ ਸੜਕਾਂ ਦੀ ਰਿਪੇਅਰ ਜਿਹੜੀ ਉਹ ਮਨਜ਼ੂਰ ਹੋ ਗਈ ਆ ਔਰ ਲਗਭਗ ਸਾਰੀਆਂ ਸੜਕਾਂ ਦੇ ਇੱਕ ਇੱਕ ਕਰਕੇ ਰਿਪੇਅਰ ਦੇ ਕੰਮ ਜਿਹੜੇ ਸ਼ੁਰੂ ਹੋ ਰਹੇ ਨੇ ਔਰ ਆਉਣ ਵਾਲੇ ਛੇ ਮਹੀਨਿਆਂ ਦੇ ਵਿੱਚ ਵਿਧਾਨ ਸਭਾ ਹਲਕਾ ਕਾਦੀਆਂ ਦੀ ਇੱਕ ਵੀ ਇਹੋ ਜਿਹੀ ਸੜਕ ਨਹੀਂ ਹੋਏਗੀ ਜਿਹੜੀ ਟੁੱਟੀ ਹੋਊਗੀ, ਜਿਹਦੀ ਮੁਰੰਮਤ ਨਹੀਂ ਹੋਈ ਹੋਏਗੀ। ਔਰ ਇਹਦੇ ਤੋਂ ਇਲਾਵਾ ਜਿਹੜੀਆਂ ਪ੍ਰਮੁੱਖ ਸੜਕਾਂ ਨੇ, ਜਿਸ ਤਰ੍ਹਾਂ ਕਾਦੀਆਂ ਤੋਂ ਧਾਰੀਵਾਲ ਰੋਡ ਆ, ਉਹਨੂੰ ਅਠਾਰਾਂ ਫੁੱਟ ਕੀਤਾ ਜਾ ਰਿਹਾ। ਹੋਰ ਵੀ ਬੇਠ ਇਲਾਕੇ ਦੀਆਂ ਜਿਹੜੀਆਂ ਦਰਿਆ ਦੇ ਪੁਲ ਨਾਲ ਜੋੜਦੀਆਂ ਸੜਕਾਂ ਨੇ ਚਾਰ ਪੰਜ, ਉਹਨਾਂ ਨੂੰ ਵੀ ਗਿਆਰਾਂ ਫੁੱਟ ਤੋਂ ਜਿਹੜਾ ਅਠਾਰਾਂ ਫੁੱਟ ਕੀਤਾ ਜਾ ਰਿਹਾ। ਫਿਰ ਇੱਥੋਂ ਨੈਣੇ ਕੋਟ ਤੋਂ ਜਿਹੜੀ ਲਾਧੂਪੁਰ ਕਾਲਜ ਤੱਕ ਦੀ ਸੜਕ ਹੈ, ਉਹ ਵੀ ਅਠਾਰਾਂ ਫੁੱਟ ਕੀਤੀ ਜਾ ਰਹੀ ਆ। ਇਸੇ ਤਰ੍ਹਾਂ ਕਾਹਨੂੰਵਾਨ ਤੋਂ ਜਿਹੜੀ ਆ ਆਪਣਾ ਘੱਲੂਘਾਰਾ ਸਾਹਿਬ ਨੂੰ ਰੋਡ ਜਾਂਦੀ, ਉਹ ਵੀ ਅਠਾਰਾਂ ਫੁੱਟ ਜਿਹੜੀ ਆ ਉਹ ਕੀਤੀ ਜਾ ਰਹੀ ਆ। ਸੋ ਬੜੇ ਵਧੀਆ ਢੰਗ ਨਾਲ ਸੜਕਾਂ ਦੇ ਕੰਮ ਵਿਧਾਨ ਸਭਾ ਹਲਕਾ ਕਾਦੀਆਂ 'ਚ ਚੱਲ ਰਹੇ ਨੇ। ਇਸੇ ਤਰ੍ਹਾਂ ਬਿਜਲੀ ਦੇ ਵੀ ਕੰਮਾਂ ਦਾ ਪਿਛਲੇ ਦਿਨੀ ਮੈਂ ਉਦਘਾਟਨ ਕੀਤਾ ਸੀ। ਕਾਦੀਆਂ ਸਬ ਡਿਵੀਜ਼ਨ 'ਚ ਹੀ ਜਿਹੜਾ ਵਾ ਅੱਠ ਕਰੋੜ ਰੁਪਇਆ ਮਨਜ਼ੂਰ ਹੋਇਆ। ਦਸ ਟਰਾਂਸਫਾਰਮਰ ਕੱਲੇ ਕਾਦੀਆਂ ਸ਼ਹਿਰ 'ਚ ਨਵੇਂ ਲੱਗ ਰਹੇ ਆ। ਜਿੱਥੇ ਜਿੱਥੇ ਲਾਈਨਾਂ ਪੁਰਾਣੀਆਂ ਨੇ, ਉੱਥੇ ਨਵੀਆਂ ਲਾਈਨਾਂ ਪਾਈਆਂ ਜਾ ਰਹੀਆਂ ਨੇ, ਨਵੀਆਂ ਤਾਰਾਂ ਪਾਈਆਂ ਜਾ ਰਹੀਆਂ ਨੇ, ਤਾਂ ਕਿ ਬਿਜਲੀ ਦਾ ਜਿਹੜਾ ਪ੍ਰਬੰਧ ਆ ਉਹ ਪੁਖਤਾ ਹੋਵੇ। ਔਰ ਇਹਦੇ ਨਾਲ ਨਾਲ ਸਟੇਡੀਅਮ ਜਿਹੜੇ ਆ, ਪੱਚੀ ਸਟੇਡੀਅਮ ਸਾਡੇ ਕਾਦੀਆਂ ਹਲਕੇ 'ਚ ਮਨਜ਼ੂਰ ਹੋਏ ਆ, ਜਿਨ੍ਹਾਂ ਦਾ ਉਦਘਾਟਨ ਮਾਨ ਸਾਹਿਬ ਨੇ ਇਕੱਠਿਆਂ ਹੀ ਕਰ ਦਿੱਤਾ ਸੀ ਦੋ ਹਜ਼ਾਰ ਸਟੇਡੀਅਮ ਦਾ। ਉਹਦੇ ਵਿੱਚ ਪੱਚੀ ਸਟੇਡੀਅਮ ਸਾਡੇ ਕਾਦੀਆਂ ਹਲਕੇ ਦੇ ਮਨਜ਼ੂਰ ਨੇ, ਉਹਨਾਂ ਦੇ ਟੈਂਡਰ ਲੱਗ ਚੁੱਕੇ ਆ ਔਰ ਨੇੜੇ ਭਵਿੱਖ ਦੇ ਵਿੱਚ ਇਹਨਾਂ ਦਾ ਕੰਮ ਜਿਹੜਾ ਵਾ ਸਟੇਡੀਅਮ ਦਾ ਉਹ ਵਧੀਆ ਢੰਗ ਨਾਲ ਸ਼ੁਰੂ ਹੋਊਗਾ। ਸੋ ਕਾਦੀਆਂ ਹਲਕੇ ਦੇ ਵਿੱਚ ਵਿਕਾਸ ਦੀ ਲਹਿਰ ਜਿਹੜੀ ਆ ਉਹ ਚੱਲ ਰਹੀ ਆ ਔਰ ਬੜੇ ਵਧੀਆ ਢੰਗ ਨਾਲ ਸਾਰੇ ਹੀ ਸ਼ਹਿਰ ਦੇ ਕੰਮ ਮਨਜ਼ੂਰ ਹੋਣਗੇ। ਇੱਕ ਮੈਂ ਕਾਦੀਆਂ ਵਾਸੀਆਂ ਨੂੰ ਖੁਸ਼ਖਬਰੀ ਵੀ ਦੇਣਾ ਚਾਹੁੰਦਾ ਕਿ ਜਿਹੜਾ ਦੋ ਪ੍ਰੋਜੈਕਟ ਜਿਹੜੇ ਆ, ਖਾਸ ਕਰਕੇ ਜਿਹੜਾ ਪਾਣੀ ਦੀ ਟੈਂਕੀ ਦਾ ਪ੍ਰੋਜੈਕਟ ਆ, ਤਕਰੀਬਨ ਨੌ ਦਸ ਕਰੋੜ ਦਾ ਪ੍ਰੋਜੈਕਟ ਆ, ਉਹ ਮਨਜ਼ੂਰ ਹੋ ਚੁੱਕਾ, ਉਹਦੇ ਟੈਂਡਰ ਅਲਾਟ ਹੋ ਗਏ ਨੇ। ਛੇਤੀ ਹੀ ਮੈਂ ਮਾਨ ਸਾਹਿਬ ਨੂੰ ਵੀ ਬੇਨਤੀ ਕੀਤੀ ਆ ਕਿ ਤੁਸੀਂ ਆਪ ਆਪਣੇ ਕਰ ਕਮਲਾਂ ਦੇ ਨਾਲ ਉਹਦਾ ਉਦਘਾਟਨ ਕਰਕੇ ਜਾਓ। ਔਰ ਜਿਹੜਾ ਵਾਟਰ ਟਰੀਟਮੈਂਟ ਪਲਾਂਟ ਦਾ ਪ੍ਰੋਜੈਕਟ ਲੱਗਣਾ, ਉਹ ਵੀ ਜ਼ਮੀਨ ਜਿਹੜੀ ਆ ਉਹਦੀ ਰਜਿਸਟਰੀ ਹੋ ਚੁੱਕੀ ਆ, ਪੋਜੈਸ਼ਨ ਮਿਲ ਚੁੱਕਿਆ। ਉਹਦਾ ਵੀ ਜਿਹੜਾ ਵਾ ਟੈਕਨੀਕਲ ਬਿਡ ਜਿਹੜੀ ਆ ਉਹ ਸਰਕਾਰ ਨੇ ਲਾ ਦਿੱਤੀ ਆ। ਉਹਦਾ ਵੀ ਟੈਂਡਰ ਲਾ ਕੇ ਤੇ ਤਕਰੀਬਨ ਤੀਹ ਪੈਂਤੀ ਕਰੋੜ ਦਾ ਵਾਟਰ ਟਰੀਟਮੈਂਟ ਪਲਾਂਟ ਦਾ ਉਹ ਅਲੱਗ ਪ੍ਰੋਜੈਕਟ ਆ, ਉਹ ਵੀ ਜਿਹੜਾ ਨੇੜੇ ਭਵਿੱਖ 'ਚ ਸ਼ੁਰੂ ਹੋ ਜਾਏਗਾ। ਫਿਰ ਇਹ ਤੋਂ ਬਾਅਦ ਜਿਹੜਾ ਅਗਲਾ ਮੇਰੀ ਪਲੈਨਿੰਗ ਆ ਕਿ ਸੀਵਰੇਜ ਜਿਹੜਾ ਕਾਦੀਆਂ ਦਾ ਜਿਹੜਾ ਰਹਿ ਗਿਆ, ਉਹ ਸੀਵਰੇਜ ਦਾ ਵੀ ਜਿਹੜਾ ਕੰਮ ਆ ਪ੍ਰੋਜੈਕਟ ਦਾ, ਉਹ ਵੀ ਨਾਲ ਕਰਾਇਆ ਜਾਏਗਾ, ਤਾਂ ਕਿ ਕਾਦੀਆਂ ਨੂੰ ਜਿਹੜਾ ਵਾ ਇੱਕ ਵਧੀਆ, ਕਿਉਂਕਿ ਕਾਦੀਆਂ ਸ਼ਹਿਰ ਜਿਹੜਾ ਜਮਾਤ ਅਹਿਮਦੀਆ ਦਾ ਇੰਟਰਨੈਸ਼ਨਲ ਹੈੱਡਕੁਆਟਰ ਆ, ਅਸੀਂ ਚਾਹੁੰਦੇ ਕਿ ਇਸ ਸ਼ਹਿਰ ਨੂੰ ਵਧੀਆ ਢੰਗ ਨਾਲ ਵਿਕਸਿਤ ਜਿਹੜਾ ਵਾ ਉਹ ਕੀਤਾ ਜਾਵੇ ਔਰ ਵਧੀਆ ਵਿਰਾਸਤੀ ਦਿੱਖ ਵਾਲਾ ਸ਼ਹਿਰ ਬਣਾਇਆ ਜਾਵੇ, ਤਾਂ ਕਿ ਦੇਸ਼ ਵਿਦੇਸ਼ ਤੋਂ ਜਦੋਂ ਲੋਕ ਸ਼ਰਧਾਲੂ ਇੱਥੇ ਆਉਂਦੇ ਨੇ, ਉਹਨਾਂ ਨੂੰ ਆ ਕੇ ਇੱਥੇ ਮਾਣ ਮਹਿਸੂਸ ਹੋਵੇ ਕਿ ਬਹੁਤ ਵਧੀਆ ਗੁਰੂ ਨਗਰੀ ਚ ਅਸੀਂ ਆਏ ਹੋਏ।
ਸੇਖਵਾਂ ਸਾਹਿਬ, ਇਹ ਸ਼ਹਿਰ ਦੇ
ਟੈਂਪਰੇਰੀ ਕਦੀ ਕਿਤੇ ਕਰਦੇ, ਹੁਣ ਉਹਨਾਂ ਨੇ ਜਗ੍ਹਾ ਮੁੱਲ ਲੈ ਲਈ ਆ, ਉੱਥੇ ਪੱਕਾ ਡੰਪ ਬਣਾ ਦਿੱਤਾ। ਇਸੇ ਤਰ੍ਹਾਂ ਮੈਂ ਡੀਸੀ ਸਾਹਿਬ ਨੂੰ ਹੁਣ ਬੇਨਤੀ ਕੀਤੀ ਆ ਕਿ ਇੱਥੇ ਲਾਗੇ ਛਾਗੇ ਕਿਤੇ ਜਿਹੜੀ ਪੰਚਾਇਤਾਂ ਦੀ ਜ਼ਮੀਨ ਆ, ਜੇ ਨਹੀਂ ਤਾਂ ਆਪਾਂ ਮੁੱਲ ਲੈ ਲਈਏ, ਤਾਂ ਕਿ ਇਹਦਾ ਜਿਹੜਾ ਅ, ਕੂੜੇ ਦਾ ਡੰਪ ਦਾ ਪ੍ਰੋਜੈਕਟ ਆ, ਇਹ ਪੱਕੇ ਤਰ੍ਹਾਂ ਹੱਲ ਹੋਵੇ। ਇੱਕ ਮੇਰਾ ਹੋਰ ਕੰਮ ਚੱਲ ਰਿਹਾ ਕਿ ਜਿਹੜਾ ਵੇਸਟ ਮੈਨੇਜਮੈਂਟ ਆ, ਇਹਦਾ ਵੀ ਪ੍ਰੋਜੈਕਟ ਲੱਗਦਾ, ਧਾਰੀਵਾਲ ਚ ਅਸੀਂ ਲਾਇਆ ਵਾ ਔਰ ਬੜਾ ਸਕਸੈਸਫੁਲ ਹੋਇਆ ਕਿ ਜਿਹੜੀ ਵੇਸਟ ਆ ਉਹਦੇ ਤੋਂ ਖਾਦ ਬਣ ਜਾਂਦੀ ਆ, ਉਹਦੀ ਪ੍ਰੋਡਕਟਸ ਹੋਰ ਵੀ ਬੜੇ ਵੇਸਟ ਤੋਂ ਬਣ ਜਾਂਦੇ ਨੇ ਤੇ ਜਿਹੜਾ
ਨੇ ਮੇਰੇ ਸਵਰਗੀ ਪਿਤਾ ਜੀ ਨੇ ਪ੍ਰੈਸ ਕਾਨਫਰੰਸ ਕੀਤੀ, ਉਹਦੇ ਖਿਲਾਫ ਇਲੈਕਸ਼ਨ ਕਮਿਸ਼ਨ ਨੂੰ ਕੰਪਲੇਨ ਦਿੱਤੀ ਤੇ ਉਹ ਦਸ ਹਜ਼ਾਰ ਵੋਟ ਰੱਦ ਹੋਈ ਸੀ। ਸੋ ਇਹ ਕਿਸ ਮੂੰਹ ਨਾਲ ਵੋਟ ਚੋਰੀ ਦਾ ਇਲਜ਼ਾਮ ਕਿਸੇ ਤੇ ਲਾ ਰਹੇ ਤੇ ਆਪ ਵੋਟ ਚੋਰੀਆਂ ਕਰਦੇ ਆ, ਹਰ ਇਲੈਕਸ਼ਨ 'ਚ ਵੋਟਾਂ 'ਚ ਧਾਂਦਲੀਆਂ ਕਰਦੇ ਆ। ਪਰ ਮੈਂ ਉੱਦਾਂ ਸਮੁੱਚੇ ਰੂਪ 'ਚ ਕਹਿਣਾ ਚਾਹਾਂਗਾ ਕਿ ਜਿਹੜੀ ਵੋਟ ਚੋਰੀ ਆ, ਇਹ ਬਹੁਤ ਗਲਤ ਗੱਲ ਆ, ਕਿਉਂਕਿ ਵੇਖੋ, ਇਹ ਡੈਮੋਕ੍ਰੇਸੀ ਦੀ ਹੱਤਿਆ ਕਰਨ ਵਾਲੀ ਗੱਲ ਆ ਕਿ ਤੁਸੀਂ ਜਿਹੜਾ ਵੋਟਰ ਨੂੰ ਉਹਦਾ ਹੱਕ ਬਣਦਾ ਵਾ, ਉਹਦਾ ਹੱਕ ਤੋਂ ਜਿਹੜਾ ਵਾ ਵਾਂਝੇ ਕਰ ਦਵੋ ਔਰ ਜਾਲੀ ਵੋਟਾਂ ਬਣਾ ਕੇ ਤੁਸੀਂ ਡੈਮੋਕ੍ਰੇਸੀ ਦਾ ਕਤਲ ਕਰਕੇ ਇਲੈਕਟ ਹੁੰਦੇ ਹੋ, ਤੇ ਇਹ ਬਹੁਤ ਮੰਦਭਾਗੀ ਗੱਲ ਆ ਦੇਸ਼ ਦੇ ਲਈ ਵੀ ਔਰ ਆ ਰਾਜਨੀਤਿਕ ਪਾਰਟੀਆਂ ਦੇ ਲਈ ਵੀ। ਕਹਿਣ ਨੂੰ ਅਸੀਂ ਕਹਿ ਦਿੰਦੇ ਆ ਕਿ ਹਿੰਦੁਸਤਾਨ ਦੁਨੀਆ ਦੀ ਸਭ ਤੋਂ ਵੱਡੀ ਡੈਮੋਕ੍ਰੇਸੀ ਆ, ਪਰ ਫਿਰ ਡੈਮੋਕ੍ਰੇਸੀ ਦੇ ਮਾਇਨੇ ਕੀ ਰਹਿ ਗਏ ਜੇ ਵੋਟਾਂ 'ਚ ਹੀ ਧਾਂਦਲੀ ਹੋਣ ਲੱਗ ਪਈ? ਤੇ ਫਿਰ ਇਹ ਡੈਮੋਕ੍ਰੇਸੀ ਤੇ ਇੱਕ ਮੁਖਾਵਟਾ ਰਹਿ ਗਿਆ, ਪਿੱਛੇ ਤੇ ਡਿਕਟੇਟਰਸ਼ਿਪ ਹੀ ਹੋ ਗਈ। ਸੋ ਇਸ ਕਰਕੇ ਮੈਂ ਸਾਰੀਆਂ ਰਾਜਨੀਤਿਕ ਧਿਰਾਂ ਨੂੰ ਔਰ ਜਿੰਨੇ ਵੀ ਦੇਸ਼ ਵਾਸੀ ਨੇ ਉਹਨਾਂ ਨੂੰ ਅਪੀਲ ਕਰਦਾ ਕਿ ਇਹਦੇ ਖਿਲਾਫ ਆਵਾਜ਼ ਬੁਲੰਦ ਕਰੀਏ ਤਾਂ ਕਿ ਆਪਣੀ ਜਿਹੜੀ ਸਾਡਾ ਸੰਵਿਧਾਨ ਆ ਉਹਦੀ ਵੀ ਰੱਖਿਆ ਹੋਵੇ ਔਰ ਜਿਹੜੀਆਂ ਡੈਮੋਕ੍ਰੇਸੀ ਦੀਆਂ ਕਦਰ ਕਦਰਾਂ ਕੀਮਤਾਂ ਨੇ, ਜਿਹੜੀ ਸਾਡਾ ਦੇਸ਼ ਡਿਕਟੇਟਰਸ਼ਿਪ ਵੱਲ ਨੂੰ ਜਾ ਰਿਹਾ, ਉਹਨੂੰ ਰੋਕਿਆ ਜਾ ਸਕੇ।
ਆਖਿਰ 'ਚ ਪਾਕਿਸਤਾਨ 'ਚ ਅਹਿਮਦੀਆ ਜਮਾਤ 'ਚ ਕੱਲ੍ਹ ਇੱਕ ਮਸਜਿਦ 'ਚ ਅਟੈਕ ਹੋਇਆ।
ਅ, ਬਹੁਤ ਮੰਦਭਾਗੀ ਗੱਲ ਹੋਈ ਆ। ਮੇਰੇ ਮੇਰੇ ਹੁਣੇ ਹੀ ਤੁਸੀਂ ਨੋਟਿਸ 'ਚ ਲਿਆਂਦਾ। ਕਿਸੇ ਵੀ ਧਾਰਮਿਕ ਸਥਾਨ ਤੇ ਅਟੈਕ ਕਰਨਾ ਜਿਹੜਾ ਨਾ, ਉਹ ਬਹੁਤ ਮੰਦਭਾਗਾ, ਪਰ ਦੁੱਖ ਆ। ਵੇਖੋ, ਪਿੱਛੇ ਜੰਮੂ ਦੇ ਵਿੱਚ ਜਿਹੜਾ ਗੁਰੂ ਘਰ ਦੇ ਵਿੱਚ ਗੁਰੂ ਗ੍ਰੰਥ ਸਾਹਿਬ ਜਿਹੜੇ ਅਗਨ ਭੇਟ ਕਰ ਦਿੱਤੇ ਗਏ, ਬਹੁਤ ਮੰਦਭਾਗੀ ਗੱਲ ਆ। ਇਹਦੇ ਤੋਂ ਵੱਧ ਪਾਪ ਨਹੀਂ ਹੋ ਸਕਦਾ ਜਦੋਂ ਅਸੀਂ ਕਿਸੇ ਧਾਰਮਿਕ ਸਥਾਨ ਦੀ ਜਾਂ ਕਿਸੇ ਧਾਰਮਿਕ ਗ੍ਰੰਥ ਦੀ ਜਦੋਂ ਬੇਅਦਬੀ ਕਰਦੇ ਆ, ਇਹ ਤੋਂ ਵੱਡਾ ਦੁਨੀਆ ਤੇ ਕੋਈ ਪਾਪ ਨਹੀਂ। ਸੋ ਮੈਂ ਇਹਦੀ ਸਖਤ ਤੋਂ ਸਖਤ ਸ਼ਬਦਾਂ 'ਚ ਨਿਖੇਧੀ ਕਰਦਾ ਔਰ ਸਰਕਾਰ ਨੂੰ ਵੀ ਅਪੀਲ ਕਰਦਾ, ਚਾਹੇ ਉਹ ਸਾਡੇ ਦੇਸ਼ ਦੀ ਆ ਜਾਂ ਦੂਜੇ ਦੀ ਆ, ਕਿ ਇਹਦੇ ਤੇ ਸਖਤ ਤੋਂ ਸਖਤ ਇਹੋ ਜਿਹਾ ਐਕਸ਼ਨ ਹੋਵੇ ਕਿ ਗਾਂਹ ਕਿਸੇ ਬੰਦੇ ਦੀ ਜੁਰਤ ਨਾ ਪਵੇ ਕਿ ਇਹੋ ਜਿਹਾ ਪਾਪ ਉਹ ਕਰ ਸਕੇ।
Thank.